ਤਾੜੀ ਮਾਰ ਦਿਓ ਜ਼ੋਰਦਾਰ ਇਸ ਬੱਚੀ ਦੇ ਵਾਸਤੇ।
ਦਰਸ਼ਕੋ, ਕੁਸ਼ਤੀ ਹੋਣ ਜਾ ਰਹੀ ਹੈ ਦੋਨਾਂ ਬੱਚਿਆਂ ਦੇ ਦਰਮਿਆਨ।
ਲਓ, ਇੱਕ ਪਾਸੇ ਬੱਚਾ ਛੋਟਾ ਜਿਹਾ ਤੇ ਦੂਜੇ ਪਾਸੇ ਬੱਚੀ ਹੈ। ਜਿਹੜੇ ਜਿਹੜੇ ਆਪਣੀਆਂ ਧੀਆਂ ਨੂੰ ਪਿਆਰ ਕਰਦੇ, ਤਾੜੀ ਜ਼ੋਰ ਨਾਲ ਮਾਰ ਦਿਓ ਇੱਕ ਵਾਰ। ਸੇਵਾਦਾਰ ਕਾਲੇ ਸ਼ਾਹ ਜੀ ਦੀ ਬੇਟੀ ਵੀ ਘੁਲੀ ਇੱਕ ਵਾਰ 2 ਸਾਲ ਪਹਿਲਾਂ ਤੇ ਪੂਰੀ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਤੀ ਸੀਗੀ। ਆਹ ਜਿਹੜੀ ਬੱਚੀ ਹੈ, ਇਹ ਜੰਮੂ ਤੋਂ ਪੁੱਜੀ ਹੋਈ ਹੈ। ਅਬੂ ਬਕਰ ਜੰਮੂ ਵਾਲਾ ਵੀ ਪੁੱਜ ਗਿਆ ਹੈ। ਲਓ ਸਾਹਮਣੇ ਕੁਸ਼ਤੀ ਜਿਹੜੀ ਇਹਨਾਂ ਬੱਚਿਆਂ ਦੇ ਦਰਮਿਆਨ, ਇੱਕ ਪਾਸੇ ਜਿਵੇਂ ਕਹਿ ਲਈਏ ਵੀ ਕੁੜੀ ਘੁਲ ਰਹੀ ਹੈ, ਦੂਜੇ ਪਾਸੇ ਮੁੰਡਾ ਘੁਲ ਰਿਹਾ ਹੈ। ਲਓ ਅਖਾੜੇ ਦੇ ਵਿੱਚ ਇਹਨਾਂ ਬੱਚਿਆਂ ਦੇ ਦਰਮਿਆਨ ਵੀ ਵੱਡੀ ਕੁਸ਼ਤੀ ਚੱਲਦੀ ਹੋਈ। ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਚਾਰ ਦਿਨ ਮੌਜਾਂ ਮਾਰ ਕੇ ਲਾ ਕੇ ਸੁੱਖਾਂ ਦੇ ਸਮੁੰਦਰ ਅੱਜ ਤਾਰੀ। ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਛੱਡ ਚਲੀਆਂ ਸਰਦਾਰੀ, ਧੀਆਂ ਛੱਡ ਚਲੀਆਂ ਸਰਦਾਰੀ। ਲਓ ਵੱਡੀ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ ਇਹਨਾਂ ਬੱਚਿਆਂ ਦੇ ਦਰਮਿਆਨ। ਲਓ ਕੁੜੀਆਂ ਵੀ ਘੱਟ ਨਹੀਂ ਓ, ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਓ। ਲਓ ਇੱਕ ਪਾਸੇ ਦੇਖਦੇ ਵੀ ਕੁੜੀ, ਛੋਟੀ ਜਿਹੀ ਬੱਚੀ, ਰੱਖਿਆ ਧੌਣ ਤੇ ਗੋਡਾ, ਤੇ ਹੁਣ ਗੱਲ ਦੇਖਦੇ ਕੀ ਬਣਦੀ ਹੈ। ਕੋਈ ਮਾਰੇ ਧੋਬੀ, ਕੋਈ ਮਾਰੇ ਢਾਕ, ਕੋਈ ਭੱਜ ਕੇ ਪੱਟਾਂ ਵੱਲ ਆਂਵਦਾ ਈ। ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋਵੇ, ਬੰਦਾ ਆਣ ਕੇ ਫਿਰ ਪਹਿਲਵਾਨ ਕਹਾਂਵਦਾ ਈ, ਬੰਦਾ ਆਣ ਕੇ ਫਿਰ ਪਹਿਲਵਾਨ ਕਹਾਂਵਦਾ ਈ। ਵੱਡੀ ਕੁਸ਼ਤੀ ਚੱਲਦੀ ਹੋਈ। ਕੰਗ ਸਾਹਿਬ, ਅਗਲੀ ਕੁਸ਼ਤੀ ਕਿਹੜੇ ਪਹਿਲਵਾਨਾਂ ਦੇ ਦਰਮਿਆਨ ਹੋਵੇਗੀ? ਅਗਲੇ ਪਹਿਲਵਾਨ ਜਿਹੜੇ ਹੈ, ਉਹ ਵੀ ਜਲਦੀ ਦੇ ਨਾਲ ਤਿਆਰੀ ਕਰ ਲੈਣ।
ਬਈ ਹਰਮਨ ਜੋੜਾ, ਤਰੁਣ ਕਾਠਗੜ੍ਹ ਵਿੱਚ ਆ ਜਾਣ ਜੀ।
ਸਤਪਾਲ ਸ਼ਾਹਕੋਟ ਤੇ ਲੱਕੀ ਰੋਪੜ। ਲਓ ਕੁੜੀ, ਲਓ ਛੋਟੀ ਬੱਚੀ ਦੀ ਕੁਸ਼ਤੀ ਜਿਹੜੀ ਹੈ ਨਾ, ਉਹ ਅਖਾੜੇ ਦੇ ਵਿੱਚ ਕੁਸ਼ਤੀ ਲੜ ਰਹੀ ਹੈ। ਵਾਹ ਧੀਏ, ਲਓ ਕੁਸ਼ਤੀ ਜਿਹੜੀ ਇਸ ਵੇਲੇ ਅਖਾੜੇ ਦੇ ਵਿੱਚ ਇਹਨਾਂ ਬੱਚਿਆਂ ਦੇ ਦਰਮਿਆਨ ਹੈ। ਬਹੁਤ ਵਧੀਆ ਕੁਸ਼ਤੀ ਹੈ। ਦਾਅ ਪੇਚ ਵੀ ਲਗਾਇਆ ਜਾ ਰਿਹਾ ਹੈ ਤੇ ਇਧਰਲੇ ਪਾਸੇ ਦੇਖਦੇ ਵੀ ਹੁਣ ਆਹ ਕੁੜੀ ਜਿੱਤ ਪ੍ਰਾਪਤ ਕਰਦੀ ਤੇ ਜਾਂ ਫਿਰ ਮੁੰਡਾ ਜਿੱਤਦਾ ਹੈ। ਲਓ ਸਾਹਮਣੇ ਕੁਸ਼ਤੀ, ਇੱਕ ਪਾਸੇ ਕਹਿੰਦੇ ਹਿੰਦੁਸਤਾਨ ਦੀ ਬੇਟੀ ਤੇ ਦੂਜੇ ਪਾਸੇ ਹਿੰਦੁਸਤਾਨ ਦਾ ਬੇਟਾ। ਲਓ ਵੱਡੀ ਕੁਸ਼ਤੀ ਅਖਾੜੇ ਦੇ ਵਿੱਚ, ਕਾਠਗੜ੍ਹ ਦੀ ਧਰਤੀ ਤੇ ਵੱਡਾ ਦੰਗਲ ਹੋ ਰਿਹਾ ਹੈ। ਕਾਠਗੜ੍ਹ ਅੱਜ ਦੁਨੀਆ ਦੇ ਮੰਨੇ ਪਰਮੰਨੇ ਵੱਡੇ ਪਹਿਲਵਾਨ ਪੁੱਜ ਰਹੇ ਹੈ ਤੇ ਟਰੈਕਟਰ ਤੋਂ ਇਹ ਹਿਸਾਬ ਲੱਗ ਜਾਣਾ ਹੈ ਕਿ ਕੁਸ਼ਤੀ ਵੱਡੀ ਹੋਣੀ ਹੈ ਅਖਾੜੇ ਦੇ ਵਿੱਚ। ਲਓ ਇੱਕ ਪਾਸੇ ਦੇਖਦੇ ਹਾਂ, ਬਹੁਤ ਵਧੀਆ ਕੁਸ਼ਤੀ, ਆਓ ਵਧੀਆ ਕੁਸ਼ਤੀ। ਏ ਬੱਲੇ ਬੱਲੇ ਬੱਲੇ। ਤਾੜੀ ਮਾਰ ਦਿਓ ਭਾਈ, ਤਾੜੀਆਂ ਮਾਰ ਦਿਓ, ਮਾਰੋ ਤਾੜੀਆਂ ਖਿੱਚ ਕੇ, ਲਓ ਤਾੜੀਆਂ ਖਿੱਚ ਕੇ, ਲਓ ਵੱਡੀ ਕੁਸ਼ਤੀ ਅਖਾੜੇ ਦੇ ਵਿੱਚ।
ਦਰਸ਼ਕ ਵੀਰੋ, ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ, ਅਸੀਂ ਤਾਂ ਕੁਝ ਵੀ ਨਹੀਂ। ਸੇਵਾਦਾਰ ਕਾਲੇ ਸ਼ਾਹ ਜੀ ਕਹਿੰਦੇ, ਅਸੀਂ ਕੁਝ ਨਹੀਂ, ਜੋ ਕੁਝ ਵੀ ਹੋ ਤੁਸੀਂ ਆਏ ਹੋ, ਅਸੀਂ ਤਾਂ ਦੰਗਲ ਕਰਵਾਇਆ ਹੈ, ਇਹ ਤੁਹਾਡੇ ਵਾਸਤੇ ਦੰਗਲ ਕਰਵਾਇਆ ਹੈ। ਧੰਨ ਧੰਨ ਗੋਗਾ ਜ਼ਹਿਰ ਵੀਰ ਜੀ ਦੀ ਅਪਾਰ ਕਿਰਪਾ ਸਦਕਾ ਸਾਲਾਨਾ ਕੁਸ਼ਤੀ ਦੰਗਲ ਕਾਠਗੜ੍ਹ, ਅੱਜ ਮੇਲਾ ਲੱਗਿਆ ਹੋਇਆ ਹੈ, ਮੇਲਾ ਲੱਗਿਆ ਹੋਇਆ ਹੈ। ਕਾਲੇ ਸ਼ਾਹ ਜੀ, ਲੱਖ ਲੱਖ ਮੁਬਾਰਕਾਂ ਹੋਣ, ਕਿਉਂਕਿ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੁੰਦੀ ਹੈ। ਲਓ ਸਾਹਮਣੇ ਕੁਸ਼ਤੀ ਅਖਾੜੇ ਦੇ ਵਿੱਚ। ਏ ਬੱਲੇ, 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 ਬੱਲੇ। ਆਹ ਸਵਾਦ ਹੈ। ਕੁਸ਼ਤੀ ਹੋ ਗਈ ਹੈ, ਕੁਸ਼ਤੀ ਕੁੜੀ ਨੇ ਜਿੱਤ ਲਈ ਹੈ। ਤਾੜੀ ਮਾਰ ਦਿਓ ਜ਼ੋਰਦਾਰ ਇਸ ਬੱਚੀ ਦੇ ਵਾਸਤੇ। ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਵਾਕ ਮੂੰਹ ਚੋਂ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ। ਹਾਂਜੀ, ਬਹੁਤ ਵਧੀਆ। ਜਿੰਨੀ ਵਧੀਆ ਕੁੜੀ ਨੇ ਕੁਸ਼ਤੀ ਦਿਖਾਈ ਹੈ ਨਾ, ਇੰਨੀ ਵੱਡੀ ਤਾੜੀ ਨਹੀਂ ਵੱਜੀ। ਤਾੜੀ ਜ਼ੋਰ ਨਾਲ ਮਾਰ ਦਿਓ ਇੱਕ ਵਾਰ।